ਹੁਣ ਜਿਹੜੇ ਅੱਜ ਦਸਤਾਰ ਮੁਕਾਬਲੇ ਗੁਰੂ ਅਮਰਦਾਸ ਜੀ ਦੇ ਪਾਵਨ ਜੋਤੀ ਜੋਤ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਦੁਪਹਿਰ ਵੇਲੇ ਜਿਹੜੇ ਆ ਉਹ ਦਸਤਾਰ ਮੁਕਾਬਲੇ ਕਰਵਾਉਣ ਦਾ ਯਤਨ ਕੀਤਾ ਗਿਆ। ਕਲਗੀਧਰ ਸੇਵਾ ਸੁਸਾਇਟੀ ਦੇ ਵੀਰਾਂ ਵੱਲੋਂ ਜਿਹੜਾ ਉਪਰਾਲਾ ਕੀਤਾ, ਉਹਦੇ ਜਿਹੜੇ ਆ ਛੋਟੇ ਜੂਨੀਅਰ ਗਰੁੱਪ ਦੇ ਜਿਹੜੇ ਬੱਚੇ ਨੇ, ਉਹਨਾਂ ਚੋਂ ਮਹਿਤਾਬ ਸਿੰਘ ਸੋਢੀ ਜਿਹੜੇ ਉਹ ਪਹਿਲੇ ਨੰਬਰ ਤੇ ਆਏ ਆ। ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਜਿਹੜੇ ਆ ਗੁਰੂ ਘਰ ਤੋਂ ਉਹਨਾਂ ਨੂੰ ਜਿਹੜਾ ਦਸਤਾਰ ਦੀ ਬਖਸ਼ਿਸ਼ ਇਨਾਮ ਦੇ ਰੂਪ ਦੇ ਦਿੱਤੀ ਜਾਣੀ ਹੈ, ਉਹ ਪ੍ਰਾਪਤ ਕਰਨ ਜੀ। ਕਰਮਵੀਰ ਸਿੰਘ ਸੋਢੀ ਜਿਹੜੇ ਨੇ ਉਹ ਦੂਸਰੇ ਨੰਬਰ ਤੇ ਆਏ ਨੇ ਤੇ ਕਰਨਵੀਰ ਸਿੰਘ ਜਿਹੜੇ ਨੇ ਉਹ ਤੀਜੇ ਨੰਬਰ ਤੇ ਆਏ ਨੇ। ਉਹਨਾਂ ਨੂੰ ਵੀ ਬੇਨਤੀ ਹੈ ਆਪੋ ਆਪਣਾ ਸਿਰੋਂ ਸਿਰੋਂ ਸਨਮਾਨ ਜਿਹੜਾ ਉਹ ਪ੍ਰਾਪਤ ਕਰੋ ਜੀ। ਚਲੋ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜਿਹੜੇ ਸੀਨੀਅਰ ਵੀਰ ਜਿਹੜੇ ਗਰੁੱਪ 'ਚ ਜਿਹੜਾ ਮੁਕਾਬਲਾ ਸੀ, ਉਹਦੇ ਚੋਂ ਬਲਜਿੰਦਰ ਸਿੰਘ ਜਿਹੜੇ ਆ ਉਹ ਪਹਿਲੇ ਨੰਬਰ ਤੇ ਆਏ ਸੀ। ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਜਿਹੜਾ ਉਹ ਪ੍ਰਾਪਤ ਕਰਨ ਜੀ। ਦੂਸਰੇ ਨੰਬਰ ਤੇ ਜਿਹੜੇ ਗੁਰਕਰਨਦੀਪ ਸਿੰਘ ਢਿੱਲੋਂ ਤੇ ਅਨਮੋਲਦੀਪ ਸਿੰਘ ਜਿਹੜੇ ਆ ਤੀਜੇ ਸਥਾਨ ਤੇ ਰਹੇ ਨੇ, ਉਹ ਵੀ ਨਾਲ। ਸਤਿ ਸ੍ਰੀ ਅਕਾਲ। ਗੁਰਕਰਨਦੀਪ ਸਿੰਘ ਢਿੱਲੋਂ ਜੀ। ਅਨਮੋਲਦੀਪ ਸਿੰਘ ਜੀ ਵੀ ਆਪਣਾ ਆ ਕੇ ਸਨਮਾਨ ਪ੍ਰਾਪਤ ਕਰਨ ਜੀ। ਸੋ ਨਿਹਾਲ। ਬਲਰਾਜ ਸਿੰਘ ਜੀ ਨੂੰ ਵੀ ਬੇਨਤੀ ਹੈ ਆਪਣਾ ਜਿਹੜਾ ਗੁਰੂ ਘਰ ਦੀ ਬਖਸ਼ਿਸ਼ ਜਿਹੜੀ ਆ ਉਹ ਪ੍ਰਾਪਤ ਕਰਨ। ਸੋ ਨਿਹਾਲ। ਇਹਨਾਂ ਬੇਨਤੀਆਂ ਦੇ ਨਾਲ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇੱਕ ਸਭ ਤੋਂ ਵੱਡੀ ਜ਼ਰੂਰੀ ਬੇਨਤੀ ਹੈ, ਗੁਰੂ ਕੀ ਸਾਧ ਸੰਗਤ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੋਰ ਪਲੋਆ।